ਇੱਕੀ ਤਰੀਕ ਦੀ ਰਾਤ ਨੂੰ ਜਗਜੀਤ ਸਿੰਘ ਡੱਲੇਵਾਲ ਦਾ ਜਦੋਂ ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ ਸੀ ਤਾਂ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਵੱਡੀ ਕੁਤਾਹੀ ਡਾਕਟਰਾਂ ਦੇ ਵੱਲੋਂ ਵਰਤੀ ਗਈ ਆ। ਜਦੋਂ ਜਗਜੀਤ ਸਿੰਘ ਡੱਲੇਵਾਲ ਦੇ ਨੀਡਲ ਲਗਾ ਰਹੇ ਸੀ ਤਾਂ ਦੋ ਤਿੰਨ ਵਾਰ ਨੀਡਲ ਨਹੀਂ ਲੱਗੀ, ਜਿਸ ਤੋਂ ਬਾਅਦ ਬਾਂਹ ਦੇ ਉੱਪਰ ਸੋਜਿਸ਼ ਆ ਗਈ, ਦਰਦ ਉਹਨਾਂ ਨੂੰ ਹੋਣ ਲੱਗੇ ਤੇ ਉਹਨਾਂ ਦੇ ਵੱਲੋਂ ਮੈਡੀਕਲ ਸਹਾਇਤਾ ਨੂੰ ਬਿਲਕੁਲ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਮਨਾ ਕਰ ਦਿੱਤਾ ਗਿਆ ਕਿ ਮੈਂ ਮੈਡੀਕਲ ਸਹਾਇਤਾ ਨਹੀਂ ਲਵਾਂਗਾ, ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਆਉਣਗੇ, ਸੀਨੀਅਰ ਡਾਕਟਰ ਆਉਣਗੇ, ਜਿਸ ਤੋਂ ਬਾਅਦ ਜਿਹੜੀ ਮੈਡੀਕਲ ਸਹਾਇਤਾ ਮੇਰੇ ਵੱਲੋਂ ਲਈ ਜਾਊਗੀ। ਪਰ ਹੁਣ ਇੱਕ ਚਿੱਠੀ ਨਿਕਲ ਕੇ ਸਾਹਮਣੇ ਆਈ ਹੈ। ਚਿੱਠੀ ਦੇ ਵਿੱਚ ਡਾਕਟਰਾਂ ਦੇ ਵੱਲੋਂ ਸਾਫ਼ ਤੌਰ ਦੇ ਉੱਪਰ ਕਿਸਾਨਾਂ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ, ਕਿਹਾ ਗਿਆ ਕਿ ਸਾਨੂੰ ਗਾਲੀ ਗਲੋਚ ਕੀਤੀ ਗਈ ਆ, ਸਾਨੂੰ ਇੱਥੇ ਅਪਸ਼ਬਦ ਜਿਹੜੇ ਹੈਗੇ ਨੇ ਉਹ ਬੋਲੇ ਗਏ ਨੇ। Kaka Singh Kotda ਸਾਡੇ ਨਾਲ ਨੇ। ਕੋਟੜਾ ਸਾਹਿਬ, ਕਿਵੇਂ ਦੇਖਦੇ ਹੋ, ਅਸਲ ਕੀ ਗੱਲ ਸੀ ਜਿਹਦੇ ਬਾਰੇ ਜਿਹੜੀ ਐਡੀ ਚਰਚਾ ਹੋ ਗਈ ਕਿ ਪਹਿਲਾਂ ਡਾਕਟਰਾਂ ਦੇ ਵੱਲੋਂ ਗਲਤੀ ਆ ਕੀਤੀ ਗਈ ਆ ਤੇ ਬਾਅਦ ਦੇ ਵਿੱਚ ਇੱਕ ਚਿੱਠੀ ਵੀ ਨਿਕਲ ਕੇ ਸਾਹਮਣੇ ਆ ਗਈ?
ਦੇਖੋ, ਇੱਕੀ ਤਰੀਕ ਦੀ ਜਦੋਂ ਸਾਢੇ ਕੁ ਦਸ ਦਾ ਟਾਈਮ ਸੀਗਾ, ਇਹਨਾਂ ਦੇ ਜਿਹੜੇ ਡਾਕਟਰਾਂ ਦੀ ਟੀਮ ਹੈ ਜਿਹੜੀ ਇੱਥੇ ਪਹਿਰਾ ਦੇ ਰਹੀ ਸੀਗੀ, ਉਹਨਾਂ ਨੇ ਉਹ ਡਰਿਪ ਲਾਈ ਪ੍ਰਧਾਨ ਦੇ। ਉਹਨਾਂ ਦਾ ਡਰਿਪ ਦਾ ਘੰਟੇ ਦੇ ਵਿੱਚ ਉਹ ਬੋਤਲ ਸਮਾਪਤ ਕਰਨੀ ਸੀਗੀ। ਉਹ ਸਲੋ ਲਾਤੀ, ਸਲੋ ਲਾ ਕੇ ਉਹ ਮੁੰਡਾ ਬਾਹਰ ਆ ਗਿਆ। ਬਾਹਰ ਪੈਂਤੀ ਚਾਲੀ ਮਿੰਟ ਬੈਠਾ ਰਿਹਾ, ਤਾਂ ਜਦੋਂ ਉਹਨੇ ਜਾ ਕੇ ਵੇਖਿਆ ਵੀ ਬੋਤਲ ਤਾਂ ਉਵੇਂ ਪਈ ਹੈ, ਤਾਂ ਉਹਨੇ ਜ਼ਿਆਦਾ ਤੇਜ਼ ਕਰਤੀ। ਜਦੋਂ ਤੇਜ਼ ਕੀਤੀ, ਉਹ ਐਕਸ਼ਨ ਕਰ ਗਈ, ਉਹ ਆਊਟ ਸੀਗੀ, ਸੂਈ ਠੀਕ ਨਹੀਂ ਲੱਗੀ। ਸੂਈ ਆਊਟ ਹੋਣ ਕਰਕੇ ਉਹ ਡੱਲੇਵਾਲ ਸਾਹਿਬ ਕਹਿਣ ਲੱਗੇ ਵੀ ਬਾਂਹ ਦੇ ਵਿੱਚ ਦਰਦ ਹੋਣ ਲੱਗ ਗਿਆ। ਤਾਂ ਜਦੋਂ ਦਰਦ ਹੋਣ ਲੱਗ ਗਿਆ ਤਾਂ ਉਹ ਕਹਿੰਦਾ ਮੈਂ ਪੱਟ ਕੇ ਦੁਬਾਰਾ ਲਾ ਦਿੰਦਾ। ਉਹ ਜਦੋਂ ਪੱਟ ਕੇ ਦੁਬਾਰਾ ਲਾਈ, ਉਹਦੇ ਵਿੱਚੋਂ ਬਲੱਡ ਇੱਧਰੋਂ ਵੀ ਉਹ ਤੋਂ ਨਹੀਂ ਰੁਕਿਆ ਤਾਂ ਦੁਬਾਰਾ ਦੂਜੇ ਪਾਸੇ ਵੀ ਰੁਕਿਆ। ਤਾਂ ਉਹ ਇੰਨੇ ਗੱਲ ਕਰਦੇ ਕਰਦੇ ਆਪਣੇ ਜਿਹੜੇ ਮੁੰਡੇ ਬੈਠੇ ਸੀਗੇ ਅਮਰੀਕ ਵਰਗੇ, ਉਹਨਾਂ ਨੇ ਪੁੱਛਿਆ, ਯਾਰ ਤੂੰ ਡਾਕਟਰ ਹੈ? ਉਹ ਕਹਿੰਦਾ, ਯਾਰ ਡਾਕਟਰ ਤਾਂ ਸੁੱਤੇ ਪਏ ਨੇ, ਮੈਂ ਤਾਂ ਟ੍ਰੇਨਿੰਗ 'ਤੇ ਹਾਂ, ਅਸੀਂ ਤਾਂ ਟ੍ਰੇਨਿੰਗ 'ਤੇ ਆਏ ਹਾਂ, ਪਰ ਠੀਕ ਹੈ ਸਰਕਾਰ ਸਾਨੂੰ ਭੇਜ ਦਿੰਦੀ ਆ। ਉਹਦੇ ਵਿੱਚੋਂ ਪੋਜੀਸ਼ਨ 'ਤੇ ਫਿਰ ਉਹ ਡੱਲੇਵਾਲ ਸਾਹਿਬ ਕਹਿੰਦਾ ਵੀ ਰਹਿਣ ਦੇ ਯਾਰ, ਅਸੀਂ ਨਹੀਂ ਲਵਾਉਂਦੇ। ਉਹ ਸਾਰੀ ਕਹਾਣੀ ਇਹ ਦੇਖੀ। ਤੜਕੇ ਆਪਾਂ ਸਿਹਤ ਮੰਤਰੀ ਨਾਲ ਵੀ ਗੱਲ ਕੀਤੀ, ਡਾਕਟਰ ਬਲਬੀਰ ਸਿੰਘ ਨਾਲ। ਉਹਨੇ ਕਿਹਾ ਵੀ ਅਸੀਂ ਜਿਹੜੀ ਰਾਤ ਜੋ ਹੋ ਗਿਆ ਛੱਡੋ, ਆਪਾਂ ਕਮੇਟੀ ਦਾ ਗਠਨ ਕਰ ਦਿੰਦੇ ਹਾਂ, ਇੱਕ ਪੈਨਲ ਬਣਾ ਦਿੰਦੇ ਹਾਂ, ਪੈਨਲ ਤੁਹਾਡੇ ਕੋਲੇ ਆ ਜਾਊਗਾ, ਚੌਵੀ ਘੰਟੇ ਜਿਹੜੀ ਡਿਊਟੀ ਦੇਊਗਾ, ਜਾਣੇ ਜ਼ਿੰਮੇਵਾਰੀ ਦੇ ਤਹਿਤ ਦੇਊਗਾ, ਉਹਨਾਂ ਦੀ ਆਪੇ ਉਹਦੇ ਜ਼ਿੰਮੇਦਾਰ ਹੋਣਗੇ। ਉਹ ਆਪਣੇ ਨਾਲ ਜਦੋਂ ਤੜਕੇ ਹੀ ਟੀਮ ਇੱਥੇ ਆ ਗਈ ਹੈ, ਜਿਹਦੇ ਵਿੱਚ ਏ ਡੀ ਸੀ ਮੈਡਮ, ਆਪਣਾ ਡੀ ਐਸ ਪੀ, ਐਸ ਡੀ ਐਮ, ਜਿਹੜੇ ਇਹਨਾਂ ਦੇ ਡਾਕਟਰਾਂ ਦੇ ਪ੍ਰਧਾਨ, ਉਹ ਸਾਰੇ ਉਹ ਡਾਕਟਰ ਵੀ ਆ ਗਏ ਰਜਿੰਦਰਾ ਹਸਪਤਾਲ ਦੇ। ਉਹ ਟੀਮ ਆ ਕੇ ਉਹਨਾਂ ਨੇ ਕਿਹਾ ਵੀ ਅਸੀਂ ਜ਼ਿੰਮੇਵਾਰੀ ਚੱਕਦੇ ਹਾਂ, ਤੁਸੀਂ ਹੁਣ ਜਿਹੜੀ ਡਿਪ ਡਰਿਪ ਲਵਾਓ। ਉਹ ਆਪਣਾ ਅਸੀਂ ਆਖਿਆ ਵੀ ਇੱਕ ਵਜੇ ਇਹਨੂੰ ਸ਼ਿਫਟ ਕਰਾਂਗੇ ਪ੍ਰਧਾਨ ਨੂੰ।
ਉਦੋਂ ਬਾਅਦ ਜਿਹੜੀ ਆਪਾਂ ਉਸ ਟਰਾਲੀ ਦੇ ਵਿੱਚੋਂ ਡੱਲੇਵਾਲ ਸਾਹਿਬ ਨੂੰ ਅਠਵੰਜਾ ਦਿਨਾਂ ਤੋਂ ਬਾਅਦ ਇੱਧਰ ਖੁੱਲ੍ਹੀ ਜਗ੍ਹਾ ਦੇ ਵਿੱਚ ਲੈ ਕੇ ਆਏ ਆ। ਉਹ ਸਾਰਾ ਮੈਨੂੰ ਲੱਗਦਾ ਵੀ ਉਹ ਚੱਲਦੇ ਚੱਲਦੇ ਦੇ ਵਿੱਚੋਂ ਆਪਾਂ ਨੂੰ ਉਹ ਚਿੱਠੀ ਜਿਹੜੀ ਹੈ ਮਿਲ ਗਈ ਹੈ। ਚਿੱਠੀ ਦੇ ਵਿੱਚ ਜਿਹੜਾ ਉਹਨਾਂ ਨੇ ਇਤਰਾਜ਼ ਕੀਤਾ, ਮੈਨੂੰ ਲੱਗਦਾ ਵੀ ਘਬਰਾਹਟ ਦੇ ਵਿੱਚੋਂ ਉਸ ਡਾਕਟਰ ਨੇ, ਉਸ ਮੁੰਡੇ ਨੇ ਘਬਰਾਹਟ ਦੇ ਵਿੱਚੋਂ ਲਿਖਤੀ ਵੀ ਮੇਰੇ 'ਤੇ ਕੋਈ ਕਾਰਵਾਈ ਨਾ ਹੋ ਜੇ। ਮੈਂ ਸਾਫ਼ ਕਹਿਣਾ ਚਾਹੁੰਦਾ ਇਸ ਮਾਧਿਅਮ ਰਾਹੀਂ, ਕੋਈ ਆਪਾਂ ਕਾਰਵਾਈ ਨਹੀਂ ਕਰਾਉਣੀ, ਠੀਕ ਹੈ। ਜਿਹੜਾ ਪਿੱਛੇ ਕੁਛ ਹੋ ਗਿਆ ਤਾਂ ਸਾਡੇ ਜਿਹੜੇ ਅਧਿਕਾਰੀ ਹੈ, ਜਿਹੜੇ ਪੰਜਾਬ ਸਰਕਾਰ ਨੇ ਆਪਣੇ ਨਾਲ ਵਾਅਦਾ ਕੀਤਾ ਕਿ ਟਰੀਟਮੈਂਟ ਅਸੀਂ ਦੇਵਾਂਗੇ, ਸਾਡੀ ਜ਼ਿੰਮੇਵਾਰੀ ਹੋਊ, ਡਾਕਟਰ ਠੀਕ ਹੋਣਗੇ, ਉਹ ਮੈਨੂੰ ਲੱਗਦਾ ਇਹਨਾਂ ਨੂੰ ਸੀਰੀਅਸ ਹੋ ਕੇ ਇਹ ਫੈਸਲਾ ਲੈਣਾ ਚਾਹੀਦਾ ਕਿ ਜੋ ਕੁਛ ਇੱਥੇ ਰਾਤ ਨੂੰ ਹੋਇਆ ਇਹਨਾਂ ਦੀ ਅਣਗਹਿਲੀ ਕਰਕੇ, ਉਹ 'ਤੇ ਆਪਦਾ ਕੰਟਰੋਲ ਕਰਕੇ ਗਾਹਾਂ ਨੂੰ ਕੋਈ ਵਧੀਆ ਟੀਮ ਭੇਜਣੀ ਚਾਹੀਦੀ ਹੈ, ਜਿਹੜੀ ਪੂਰੀ ਡਾਕਟਰ ਹੋਣ, ਡਾਕਟਰ ਦੇ ਲਾਈਨਮੈਨ ਦੇ ਜਿਹੜੇ ਕੁਛ ਵੀ ਜੇ ਬਾਤ ਇੱਥੇ ਹੋ ਜਾਂਦਾ, ਘੱਟੋ ਘੱਟ ਉਸ ਨੂੰ ਕੰਟਰੋਲ ਕਰਨ।
ਲੱਗਦਾ ਕਿ ਵੱਡੀ ਲਾਪਰਵਾਹੀ ਹੈ, ਗਲਤੀ ਵੀ ਉਹਨਾਂ ਦੀ, ਇਲਜ਼ਾਮ ਵੀ ਤੁਹਾਡੇ ਤੇ ਲਗਾ ਰਹੇ ਨੇ।
ਵੱਡੀ ਲਾਭ ਨਹੀਂ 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 ਵੱਡੀ ਲਾਪਰਵਾਹੀ ਤਾਂ ਉਹਨਾਂ ਦੀ ਹੈ, ਉਹ ਤਾਂ ਉਲਟਾ ਫਿਰ ਉਹ ਚੋਰ ਨੂੰ ਕਾਹਨੂੰ ਆਪਾਂ ਚਲੋ ਕਹਿਣਾ ਵੀ ਸਾਡੇ ਬੱਚੇ ਆ, ਉਹ ਬੱਚੇ ਘਬਰਾਹਟ ਦੇ ਵਿੱਚੋਂ ਉਹ ਲਿਖੀ ਗਈ ਚਿੱਠੀ। ਸਾਡੇ ਵੱਲੋਂ ਨਾ ਅਸੀਂ ਉਹਨੂੰ ਤਾਂ ਅਸੀਂ ਮੀਡੀਆ ਦੇ ਵਿੱਚ ਹੀ ਖਾਰਜ ਕਰਤਾ, ਅਸੀਂ ਤਾਂ ਅਪੀਲ ਵੀ ਕਰਤੀ ਵੀ ਨਾ ਅਸੀਂ ਕੋਈ ਕਾਰਵਾਈ ਕਰਾਉਣੀ ਹੈ ਅਤੇ ਨਾ ਹੀ ਆਪਾਂ ਕਰਨੀ ਹੈ। ਪਰ ਇਹ ਸਰਕਾਰ ਨੂੰ ਜ਼ਰੂਰ ਬੇਨਤੀ ਹੈ, ਘੱਟੋ ਘੱਟ ਵੀ ਵਧੀਆ ਟੀਮ ਭੇਜੋ ਜਿਹੜੀ ਲੋਕਾਂ ਦੀ ਜਵਾਬਦੇਹ ਹੋਵੇ।
ਤੇ ਹੁਣ ਸਟਾਰਟ ਹੋ ਗਿਆ ਟਰੀਟਮੈਂਟ ਤੇ ਜਿਹੜਾ ਬੋਰਡ ਆਇਆ, ਬੋਰਡ ਦੀ ਜਾਣਕਾਰੀ ਮਿਲ ਗਈ ਤੁਹਾਨੂੰ ਵੀ ਕਿਹੜੀ ਟੀਮ ਬਣਾਈ ਹੈ?
ਨਹੀਂ, ਉਹ ਮੈਂ ਹਜੇ ਫੇਰ ਮੰਗਣੀ ਆ, ਪਰ ਮੈਨੂੰ ਉਹ ਆ ਗਿਆ ਸੀਗਾ ਵੀ ਅਸੀਂ ਜਿਹੜੀ ਚਿੱਠੀ ਇਹਨਾਂ ਨੇ ਲਿਖਿਆ ਸਾਰਾ ਸਹਿਮ ਨਿਬੜ ਗਿਆ ਮਸਲਾ। ਉਹ ਮੈਨੂੰ ਤਾਂ ਇਹ ਕਿਹਾ ਗਿਆ ਸੀ ਵੀ ਰਾਤ ਦੀ ਚਿੱਠੀ ਹੈ, ਅਤੇ ਉਹ ਅਸੀਂ ਕਿਹਾ ਵੀ ਸਾਨੂੰ ਤਾਂ ਮਿਲੀ ਇੱਕ ਦੋ ਵਜੇ, ਤਾਂ ਉਹ 'ਤੇ ਮੈਨੂੰ ਲੱਗਦਾ ਨਿਪਟਾਰਾ ਉਹਨਾਂ ਨੇ ਕਰ ਲਿਆ ਹੋਣਾ ਪ੍ਰਸ਼ਾਸਨ ਨੇ। ਤਾਂ ਹੁਣ ਜਿਹੜੀ ਟੀਮ ਆ ਗਈ ਉਹ ਦੇਖਭਾਲ ਡੱਲੇਵਾਲ ਸਾਹਿਬ ਦੀ ਉਹ ਕਰ ਰਹੇ ਨੇ।
ਤਾਂ ਬਿਲਕੁਲ Kaka Singh Kotda ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕੀ ਹਾਲਾਤ ਰਾਤ ਬਣੇ ਤੇ ਕੀ ਇਲਜ਼ਾਮ ਉਸ ਚਿੱਠੀ ਦੇ ਵਿੱਚ ਲੱਗੇ ਨੇ। ਸਾਫ਼ ਤੌਰ ਤੇ ਉੱਪਰ ਕਿਹਾ ਗਿਆ ਕਿ ਜਦੋਂ ਉਹਨਾਂ ਨੂੰ ਇੱਕ ਡਰ ਸੀ ਡਾਕਟਰਾਂ ਨੂੰ ਕਿ ਸਾਡੇ ਉੱਪਰ ਕੋਈ ਕਾਰਵਾਈ ਨਾ ਹੋਵੇ, ਤਾਂ ਕਰਕੇ ਜਿਹੜੀ ਚਿੱਠੀ ਲਿਖੀ ਗਈ ਹੈ। ਪਰ ਕਿਸਾਨਾਂ ਦੇ ਵੱਲੋਂ, ਕਿਸਾਨ ਲੀਡਰਾਂ ਦੇ ਵੱਲੋਂ, ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਸੇ ਵੀ ਕਿਸਮ ਦੀ ਜਿਹੜੀ ਕਾਰਵਾਈ ਆ ਉਹ ਡਾਕਟਰਾਂ ਦੇ ਉੱਪਰ ਨਹੀਂ ਕੀਤੀ ਜਾ ਰਹੀ। ਚਰਨਜੀਤ ਕੌਸ਼ਲ, DainikSavera ਤੋਂ, ਖਨੌਰੀ ਬਾਰਡਰ।